ਤਸਵੀਰਾਂ 'ਚ ਨਜ਼ਰ ਆ ਰਿਹਾ ਗੁਰੂ ਦਾ ਲਾਡਲਾ ਸਿੰਘ Dilpreet Singh ਹੈ, ਜਿਸ ਨੂੰ ਸਮਾਜ ਨੇ ਕੁਝ ਅਣਗੌਲਿਆਂ ਕੀਤਾ, ਪਰ ਨਿਮਾਣਿਆਂ ਨੂੰ ਮਾਣ ਬਖਸ਼ਣ ਵਾਲੇ ਗੁਰੂ ਪਾਤਸ਼ਾਹ ਜੀ ਨੇ ਬੇਹੱਦ ਅਪਾਰ ਕਿਰਪਾ ਦੇ ਨਾਲ ਨਿਵਾਜ਼ਿਆ। ਦੱਸ ਦਈਏ, ਨੌਜਵਾਨ Dilpreet Singh ਦੀ ਉਮਰ 19 ਸਾਲ ਹੈ, ਪਰ ਕੁਦਰਤੀ ਸਿਹਤ ਕਾਰਨਾਂ ਕਰਕੇ ਕੱਦ 3 ਫੁੱਟ ਤੇ 8 ਇੰਚ ਦਾ ਰਹਿ ਗਿਆ ਹੈ। ਦਿਲਪ੍ਰੀਤ ਅੰਮ੍ਰਿਤਧਾਰੀ ਸਿੰਘ ਹੈ ਤੇ ਪਠਾਨਕੋਟ ਦੇ ਗੁਰੂ ਘਰ ਦੇ ਵਿੱਚ ਮੁੱਖ ਸੇਵਾਦਾਰ ਦੇ ਵਜੋਂ ਸੇਵਾ ਨਿਭਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ Dilpreet Singh ਹੈ ਜੀ।
ਬਾਬਾ ਜੀ, ਤੁਹਾਡਾ ਕੱਦ ਛੋਟਾ ਹੋਣ ਕਰਕੇ ਕੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਛੋਟੇ ਹੁੰਦੇ?
ਮੈਂ ਭਾਜੀ ਸਾਲਾਂ ਪਹਿਲੇ ਪਲੱਸ 2 'ਚ ਪੜ੍ਹਿਆ। ਪਲੱਸ 2 ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ ਅਤੇ ਕਈ ਲੋਕ ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿੱਦਾਂ ਆਪਣੇ ਸੁਨਿਆਰੇ ਦੁਕਾਨ 'ਤੇ ਆਪਣੇ ਗਗਨ ਭਾਜੀ, ਵਿਨੋਦ ਭਾਈ ਵਰਗੇ ਹੋ ਗਏ, ਉਹਨਾਂ ਨਾਲ ਫਿਰ ਆਪਣਾ ਕੰਮ 2 ਸਾਲ ਉਹਨਾਂ ਕੋਲ ਕੰਮ ਕੀਤਾ ਅਤੇ ਉਹਨਾਂ ਨੇ ਭਰਾਵਾਂ ਵਰਗਾ ਪਿਆਰ ਰੱਖਿਆ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਜਿਹੜੇ ਤਿੰਨ ਜਸਕਰਨ ਭਾਜੀ, ਗੋਪੀ ਭਾਜੀ ਅਤੇ ਮੱਖਣ ਭਾਜੀ ਸੀ, ਉਹਦੇ ਵਿੱਚੋਂ 2 ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ। ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਜੀ ਵਰਗੇ, ਨਵਤੇਜ ਵਰਗੇ ਭਾਜੀ ਵਰਗੇ, ਰਿੰਪੂ ਭਾਈ ਵਰਗੇ, ਅਮਨ ਭਾਈ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਉਸ ਤੋਂ ਬਾਅਦ ਮੈਂ ਗੁਰੂ ਦੇ ਘਰ ਵਿੱਚ ਆਇਆ, ਕਮੇਟੀ ਵੱਲੋਂ ਨਾਂਹ ਕਰ ਦਿੱਤੀ ਗਈ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅਹੁਦਾ ਦੇਣ ਤੋਂ ਬਾਅਦ ਫਿਰ ਮੈਂ ਸਾਰੀ ਸੇਵਾ ਹੁਣ ਤੱਕ ਮੈਂ ਨਿਭਾ ਰਿਹਾ ਅਤੇ ਜੋ ਆਲ ਰਾਊਂਡ ਅੰਦਰ ਸਭ ਕੁਝ ਮੈਂ ਦੇਖ ਗੁਰਦੁਆਰੇ ਕਰ ਰਿਹਾ।
ਤੇ ਬਚਪਨ 'ਚ ਵੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਬੱਚਿਆਂ ਨੇ ਮਜ਼ਾਕ ਵੀ ਤੁਹਾਡਾ ਉਡਾਇਆ ਹੋਣਾ, ਤੇ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਫਿਰ ਬਸ ਐਸੇ ਕਹਿ ਜੀ ਪਰਮਾਤਮਾ ਦੇਖ ਰਿਹਾ ਸਭ ਕੁਝ, ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ, ਉਹ ਅੱਜ ਲਿਆਂਦੇ ਆ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ ਬੰਦਾ ਕੱਲ੍ਹ ਨੂੰ ਇੱਦਾਂ ਸੀ ਅਤੇ ਅੱਜ ਕਿੱਥੇ ਪੁੱਜ ਗਿਆ।
ਹੋਰ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਜਿਹਨਾਂ ਹਾਈਟ ਛੋਟੀ ਹੈਗੀ, ਕੀ ਸੁਨੇਹਾ ਦੇਣਾ ਚਾਹੋ ਲੋਕਾਂ ਨੂੰ?
ਹਾਂਜੀ ਹਾਂਜੀ। ਹੋਰ ਵੀ ਮੇਰੇ ਵਰਗੇ, ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਹੀਂ ਰੱਖਿਆ, ਅਸੀਂ ਆਪਣੇ ਪਰਮਾਤਮਾ ਨਾਲ ਲੜ ਫੜੀਏ। ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜ਼ਰੂਰ ਲਿਆਂਦਾ ਜੀ, ਜੇ ਉਹਦੇ 'ਤੇ ਤੁਸੀਂ ਭਰੋਸਾ ਕਰੋਗੇ।
ਤੇ ਬਾਬਾ ਜੀ, ਅੰਮ੍ਰਿਤ ਕਦੋਂ ਛਕਿਆ ਔਰ ਤੁਸੀਂ ਆਪਣੇ ਦੁਨਿਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ ਅੰਮ੍ਰਿਤ ਕਦੋਂ ਛਕਿਆ?
ਅੰਮ੍ਰਿਤ ਭਾਜੀ ਮੈਂ 2019 'ਚ ਛਕਿਆ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੇਰੀ ਸਾਰਿਆਂ ਨਾਲੋਂ ਜ਼ਿਆਦਾ ਲਗਨ ਰਹੀ ਹੈ ਗੁਰੂ ਰਾਮਦਾਸ ਦੇ ਨਾਲ, ਜੋ ਕਿ ਵੀ ਉਹਨਾਂ ਨੂੰ ਮੈਂ ਆਪਣੇ ਪਿਓ ਸਮਾਨ ਬਣਾਇਆ ਹੋਇਆ। ਅਜੇ ਤੱਕ ਵੀ ਮੈਂ ਗੁਰੂ ਰਾਮਦਾਸ ਨੂੰ ਜ਼ਿਆਦਾ ਮੰਨਦਾ।
ਤੇ ਘਰ ਬਾਹਰ ਜਿਹੜਾ?
ਘਰ ਬਾਰ ਭਾਜੀ ਮੈਂ ਮਹੀਨੇ 'ਚ ਇੱਕ ਵਾਰੀ ਜਾਂਦਾ। ਮੰਮਾ ਮੇਰੇ ਬਾਹਰ ਹੈ, ਬ੍ਰਦਰ, ਮੇਰੀ ਭੈਣ ਹੈ, ਇੱਕ ਸਿਸਟਰ, ਇੱਕ ਮੇਰੇ ਪਾਪਾ।
ਦੁਨੀਆਵੀ ਜਿਹੜੀਆਂ ਕੰਮ ਹੈਗੇ ਆ, ਉਹ ਛੱਡ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਲੱਗ ਗਏ।
ਹਾਂਜੀ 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 ਹਾਂਜੀ।
ਜੀ ਇੱਕ ਮਿੰਟ। ਜੀ।
ਹਾਂਜੀ।
ਹਾਂਜੀ।
ਅਤੇ ਦੁਨੀਆ ਵੱਲੋਂ ਮੈਨੂੰ ਬਹੁਤ ਮਤਲਬ ਕਿ ਤਾਨੇ ਮਾਰੇ ਜਾਂਦੇ ਸੀ ਕਿ ਦੁਨੀਆ ਵਿੱਚ ਤੂੰ ਕੁਛ ਵੀ ਕਰ ਸਕਦਾ, ਕੁਛ ਨਹੀਂ ਹੋਏਗਾ ਤੇਰਾ ਬਣੇਗਾ, ਤੂੰ ਇੱਦਾਂ ਹੀ ਰਹਿ ਜਾਣਾ। ਪਰ ਜਦੋਂ ਉਸ ਵੇਲੇ ਮੇਰੇ ਪਰਮਾਤਮਾ ਦੀ ਬਾਂਹ ਫੜੀ, ਉਸ ਪਰਮਾਤਮਾ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾ ਦਿੱਤਾ। ਅੱਜ ਮੇਰਾ ਹਰ ਇੱਕ ਜਗ੍ਹਾ 'ਤੇ ਸਤਿਕਾਰ ਹੀ ਸਤਿਕਾਰ ਹੋ ਰਿਹਾ।
Dilpreet Singh ਦੀ ਜੀਵਨੀ ਤੋਂ ਸਾਨੂੰ ਸਭ ਨੂੰ ਵੀ ਸਿੱਖਿਆ ਲੈਣੀ ਬਣਦੀ ਹੈ ਕਿ ਸਮਾਜ ਭਾਵੇਂ ਸਾਨੂੰ ਕਿੰਨਾ ਵੀ ਦੁਕਾਰਦਾ ਰਹੇ, ਪਰ ਸਾਨੂੰ ਆਪਣੇ ਗੁਰੂ ਦਾ ਪੱਲਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਰੱਬ ਦੇ ਘਰ ਹੀ ਨਿਮਾਣਿਆਂ ਨੂੰ ਮਾਣ ਮਿਲਦਾ ਏ ਤੇ ਜੇਕਰ ਰੱਬ ਤੇ ਭਰੋਸਾ ਹੋਵੇ ਤਾਂ ਹਰ ਮੁਸ਼ਕਿਲ ਦਾ ਹੱਲ ਸਹਿਜੇ ਹੀ ਨਿਕਲ ਆਉਂਦਾ ਏ।
ਸ਼ੁਰੂ ਵਿੱਚ ਜਦੋਂ ਇਹਨੂੰ ਆਪਾਂ ਦੇਖਿਆ, ਉਦੋਂ ਗੁਰਦੁਆਰਾ ਸਾਹਿਬ ਦੀ ਕੰਸਟਰਕਸ਼ਨ ਚੱਲਦੀ ਪਈ ਅਤੇ ਇਹਨੇ ਬਾਕੀਆਂ ਦੇ ਨਾਲ ਬਰਾਬਰ ਸੇਵਾ ਕਰਨੀ। ਉਦੋਂ ਛੋਟਾ ਹੀ, ਉਹਦੇ ਦਾੜ੍ਹੀ ਵੀ ਨਹੀਂ ਸੀ, ਉਦੋਂ ਸਕੂਲੇ ਪੜ੍ਹਦਾ ਸੀ, ਛੋਟਾ ਬੱਚਾ ਸੀ। ਆਪਾਂ ਕਿਹਾ ਚਲੋ ਬੱਚਾ ਕਿਸੇ ਦਾ ਆਉਂਦਾ ਆ, ਅਤੇ ਹਾਈਟ ਦਾ ਉਦੋਂ ਪਤਾ ਲੱਗ ਗਿਆ ਸੀ ਕਿ ਇਹਦੀ ਜ਼ਿਆਦਾ ਨਹੀਂ ਹੋ ਪਾਈ। ਫਿਰ ਜਦੋਂ ਡੇਲੀ ਸੇਵਾ ਸੰਗਤ ਨੇ ਇਹਨੂੰ ਵੇਖਣਾ, ਫਿਰ ਸੰਗਤ ਨੂੰ ਪਤਾ ਲੱਗ ਗਿਆ ਕਿ ਨਹੀਂ, ਇਹਦੇ ਵਿੱਚ ਕੋਈ ਸ਼ਰਧਾ ਭਾਵਨਾ ਹੈਗੀ ਆ, ਕੋਈ ਬੜੀ ਲਗਨ ਨਾਲ ਕੰਮ ਕਰਦਾ, ਕਦੀ ਕਿਸੇ ਨਾਲ ਲੜਨਾ ਨਹੀਂ, ਕਦੀ ਝਗੜਨਾ ਨਹੀਂ, ਆਪਣੇ ਧਿਆਨ ਕੰਮ ਕਰਦਾ ਰਹਿੰਦਾ ਰਿਹਾ ਉਦੋਂ। ਅਤੇ ਸਾਰੀ ਸੰਗਤ ਉਦੋਂ ਮਿਲ ਜੁਲ ਕੇ ਸੇਵਾ ਕਰਦੀ ਸੀ ਅਤੇ ਇਹਦਾ ਵਿੱਚ ਬੜਾ ਯੋਗਦਾਨ ਰਿਹਾ ਉਦੋਂ। ਉਸ ਤੋਂ ਬਾਅਦ ਇਹਦਾ ਇੱਥੇ ਥੋੜ੍ਹਾ ਇੰਟਰਸਟ ਵੱਧ ਗਿਆ, ਗੁਰਦੁਆਰਾ ਸਾਹਿਬ 'ਚ ਆਉਣਾ ਸ਼ੁਰੂ ਕਰਤਾ ਇਹਨੇ, ਡੇਲੀ ਪ੍ਰੋਗਰਾਮਾਂ 'ਚ ਕਹਿ ਲਓ ਜਾਂ ਉੱਦਾਂ ਡੇਲੀ ਰੂਟੀਨ 'ਚ ਵੀ। ਅਤੇ ਫਿਰ ਉਸ ਤੋਂ ਬਾਅਦ ਸੰਗਤ ਨੇ ਕਿਹਾ ਕਿ ਇਹਦਾ ਅੱਗੋਂ ਧਿਆਨ ਵੀ ਰੱਖਿਆ ਕਰੋ ਜਾਂ ਕਿੱਦਾਂ ਹੈ ਨਾ, ਸਾਰਿਆਂ ਨੇ ਆਪਸ 'ਚ ਸਲਾਹ ਕੀਤੀ ਕਿ ਫਿਰ ਉਸ ਤੋਂ ਬਾਅਦ ਇੱਥੇ ਨਾ ਪ੍ਰੋਪਰ ਜਿੱਦਾਂ ਦੇਗ ਬਣਾਉਣੀ ਸਿੱਖ ਲਈ ਇਹਨੇ, ਦੇਗ ਬਣਾਉਣੀ ਸਿੱਖੀ ਜਾਂ ਹੋਰ ਸੇਵਾਵਾਂ ਇਹਨੇ ਪੂਰੀਆਂ ਪ੍ਰੋਪਰ ਸਾਰਾ ਕੁਛ ਓਬਜ਼ਰਵ ਕੀਤਾ ਇਹਨੇ, ਕੀ ਕੀ ਕਿੱਦਾਂ ਕਿੱਦਾਂ ਹੁੰਦਾ, ਸਾਰਾ ਕੁਝ ਜਦੋਂ ਸਿੱਖ ਲਿਆ। ਅਤੇ ਫਿਰ ਕਈਆਂ ਦਾ ਫੈਸਲਾ ਹੋਇਆ ਕਿ ਇਹ ਜਦੋਂ ਡੇਲੀ ਰੂਟੀਨ ਵਿੱਚ ਸੇਵਾ ਕਰਨ ਲੱਗ ਪਿਆ, ਫਿਰ ਕਈਆਂ ਨੇ ਸੋਚਿਆ ਕਿ ਇਹਦੀ ਕਿਤੇ ਨਾ ਕਿਤੇ ਸੇਵਾ ਲਗਾਈ ਜਾਏ, ਮਤਲਬ ਜਾਂ ਇਹਨੂੰ ਇੱਥੇ ਪ੍ਰੋਪਰ ਕੁਛ ਨਾ ਕੁਛ ਸੈਲਰੀ ਵੀ ਦਿੱਤੀ ਜਾਏ, ਉਹਦਾ ਵੀ ਵਧੀਆ ਸਰ ਜਾਏਗਾ, ਪੜ੍ਹਾਈ ਦੇ ਖਰਚੇ ਜਾਂ ਹੋਰ ਨਿਕਲਿਆ ਕਰਨਗੇ, ਕਿਉਂਕਿ ਰਹਿੰਦਾ ਤਾਂ ਇੱਥੇ ਰਿਹਾ। ਇਹਨੂੰ ਕਈ ਕਈ ਵਾਰੀ ਕਹਿੰਦੇ ਵੀ ਰਹੇ ਆ ਕਿ ਤੂੰ ਆਪਣਾ ਪੜ੍ਹਿਆ ਕਰ, ਇੱਧਰ ਧਿਆਨ ਨਾ ਦੇ, ਪਰ ਇਹ ਕਿ ਪੜ੍ਹਾਈ ਦੇ ਨਾਲ ਇਹਨੇ ਪਲੱਸ 2 ਕੀਤੀ ਆ, ਪੜ੍ਹਾਈ ਦੇ ਨਾਲ ਨਾਲ ਇੱਥੇ ਸੇਵਾ ਬੜੀ ਵਧੀਆ ਕਰਦਾ ਰਿਹਾ। ਅਤੇ ਫਿਰ ਜਦੋਂ ਸਾਰੀ ਸੰਗਤ ਦਾ ਫੈਸਲਾ ਹੋਇਆ, ਫਿਰ ਇਹਨੂੰ ਇੱਥੇ ਸੇਵਾਦਾਰ ਦੀ, ਮੁੱਖ ਸੇਵਾਦਾਰ ਹੀ ਕਹਿ ਸਕਦੇ, ਕਿਉਂਕਿ ਜਿੰਨੀ ਵਧੀਆ ਰਿਸਪੋਂਸੀਬਿਲਟੀ ਦੇ ਨਾਲ ਕੰਮ ਕਰਦਾ। ਮੈਂ ਇੱਕ ਮੈਸੇਜ ਜਾਂ ਕਹਿ ਲਓ ਆਪਣਾ ਵਿਚਾਰ ਸਾਰਿਆਂ ਅੱਗੇ ਜ਼ਰੂਰ ਰੱਖਾਂਗਾ, ਭਾਵੇਂ ਗੁਰਦੁਆਰੇ ਦੀਆਂ ਕਮੇਟੀਆਂ, ਭਾਵੇਂ ਸੰਸਥਾਵਾਂ ਆ, ਜਿਹੜੇ ਸਾਡੀ ਸਿੱਖ ਕਮਿਊਨਿਟੀ ਤੋਂ ਫਸਟ ਸਟਾਰਟ ਕਰਾਂਗਾ, ਸਿੱਖ ਕਮਿਊਨਿਟੀ 'ਚ ਜਿਹੜੇ ਬੱਚੇ ਇੱਦਾਂ ਦੇ ਆ ਉਹਨਾਂ ਨੂੰ ਸੰਭਾਲਣ ਜ਼ਰੂਰ, ਕਿਉਂਕਿ ਇਹ ਕਈ ਵਾਰੀ ਇਹ ਸੋਚਦੇ ਆ ਕਿ ਸਾਰੇ ਆਪਾਂ ਆਲ ਓਵਰ ਜਿੰਨੇ ਬੱਚੇ ਹੈਗੇ ਆ ਸਾਡੇ ਕੋਲ, ਸਟੂਡੈਂਟਸ ਹੋ ਗਏ ਜਾਂ ਜਿਹੜੇ ਪੜ੍ਹ ਚੁੱਕੇ ਆ, ਸਾਰਿਆਂ ਨੂੰ ਜੇ ਆਪਾਂ ਨਹੀਂ ਸੰਭਾਲ ਸਕਦੇ, ਜਿਹੜੇ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦਾ ਕੋਈ ਮਜ਼ਾਕ ਉਡਾਇਆ ਜਾ ਸਕਦਾ ਹੈ ਜਾਂ ਫਿਰ ਉਹਨਾਂ ਲਈ ਥੋੜ੍ਹੀ ਮੁਸ਼ਕਿਲ ਹੋ ਸਕਦੀ ਹੈ ਆਪਣਾ ਕਰੀਅਰ ਬਣਾਉਣ 'ਚ ਜਾਂ ਦੁਨੀਆ 'ਚ ਵਿਚਰਨ 'ਚ, ਘੱਟ ਤੋਂ ਘੱਟ ਉਹਨਾਂ ਦੀ ਬਾਂਹ ਆਪਾਂ ਜ਼ਰੂਰ ਫੜੀਏ। ਅਤੇ ਉੱਥੋਂ ਦੀ ਫਿਰ ਬਾਕੀ ਬੱਚੇ ਜਿਹੜੇ ਹੈਗੇ ਆ ਉਹ ਫਿਰ ਹੌਸਲਾ ਨਹੀਂ ਛੱਡਣਗੇ ਕਿ ਸਾਡੇ ਨਾਲ ਸਾਡੀ ਕੌਮ ਖੜ੍ਹੀ ਆ। ਇਸ ਕਰਕੇ ਚਾਹੀਦਾ ਤਾਂ ਆਹੀ ਹੈ ਕਿ ਸਾਰੇ ਮਿਲ ਜੁਲ ਕੇ ਇਹਨਾਂ ਦਾ ਧਿਆਨ ਰੱਖੀਏ। ਅਤੇ ਬਾਕੀ ਇਹ ਕਿ ਜਿਹੜੇ ਬੱਚੇ ਗੁਰੂ ਘਰ ਨਾਲ ਨਹੀਂ ਜੁੜੇ ਜਾਂ ਸੇਵਾ ਨਹੀਂ ਕਰਦੇ, ਉਹਨਾਂ ਨੂੰ ਬੇਨਤੀ ਹੈ ਕਿ ਦੇਖੋ ਜੇ ਆਹ ਕਰ ਸਕਦਾ ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ? ਜਾਂ ਪੇਰੈਂਟਸ ਦਾ ਵੀ ਥੋੜ੍ਹਾ ਆਲਸ ਹੁੰਦਾ ਆ। ਪੇਰੈਂਟਸ ਕਹਿੰਦੇ ਠੀਕ ਹੈ ਬੱਚੇ ਨੂੰ ਮੋਬਾਈਲ ਫੜਾ ਦਿਓ, ਸਾਰਾ ਦਿਨ ਲੱਗਾ ਰਹੇ ਜਾਂ TV ਨਾਲ ਲੱਗਾ ਰਹੇ, ਠੀਕ ਹੈ। ਇਹਦੇ ਕੋਲ ਵੀ ਸਾਰੀ ਫੈਸਿਲਿਟੀਆਂ ਘਰਦਿਆਂ ਨੇ ਪ੍ਰੋਵਾਈਡ ਕੀਤੀਆਂ, ਬਟ ਇਹਨੇ ਆਪੇ ਇੰਟਰਸਟ ਨਹੀਂ ਦਿੱਤਾ, ਆਪੇ ਗੁਰੂ ਅੱਗੇ ਤਾਂ ਰੱਬ ਵੱਲੋਂ ਹੀ ਚਲੋ ਹੁੰਦਾ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਸ ਪਾਸੇ ਲੱਗਿਆ। ਬਾਕੀ ਸਾਨੂੰ ਇਹਦੇ ਤੋਂ ਸਾਨੂੰ ਜਾਂ ਫਿਰ ਗੁਰਦੁਆਰਾ ਸਾਹਿਬ ਦੀ ਸੰਗਤ ਨੂੰ, ਕਮੇਟੀ ਨੂੰ, ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਇਹਦੇ ਤੋਂ ਕਦੀ ਆਈ। ਅਤੇ ਕੋਈ ਵੀ ਗੱਲ ਜੇ ਕੋਈ ਕਹਿ ਵੀ ਦੋ ਕੋਈ ਮਾੜੀ ਮੋਟੀ ਕਮੀ ਪੇਸ਼ੀ, ਇਹਨੇ ਕਦੀ ਕੋਈ ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਨਾ, ਫੋਲੋ ਕਰਦਾ ਗੱਲ ਨੂੰ ਕਿ ਫਾਇਦੇ ਲਈ, ਗੁਰਦੁਆਰਾ ਸਾਹਿਬ ਦਾ ਫਾਇਦਾ।